ਹੋਰ ਪੁੱਤ, ਨਾਲੇ ਸਿਮਰਨ ਦੀ ਪੜ੍ਹਾਈ ਤਾਂ ਹੁਣ ਪੂਰੀ ਹੋਣ ਵਾਲੀ ਆ, ਹੁਣ ਨਾਲੇ ਉਹਦੀ ਵਿਆਹ ਦੀ ਉਮਰ ਹੈ। ਮੈਂ ਤਾਂ ਇੱਕ ਦੋ ਨੂੰ ਕਹਿ ਵੀ ਰੱਖਿਆ ਵੀ ਭਾਈ ਰਿਸ਼ਤਾ ਰੁਸ਼ਤਾ ਕੋਈ ਵਧੀਆ ਹੋਊਗਾ ਤਾਂ ਮੈਨੂੰ ਦੱਸਿਓ। ਨਾਲੇ ਪੁੱਤ, ਧੀ ਪੁੱਤ ਟਾਈਮ ਨਾਲ ਵਿਆਹਿਆ ਜਾਵੇ ਨਾ, ਉਹਦੇ ਵਰਗੀ ਰੀਸ ਨਹੀਂ ਹੈਗੀ।
ਹਾਂਜੀ ਮਾਮੀ ਜੀ, ਗੱਲ ਤਾਂ ਤੁਹਾਡੀ ਸਹੀ ਹੈ। ਨਾਲੇ ਹੁਣ ਵਧੀਆ ਪੜ੍ਹ ਲਿਖ ਲਈ ਹੈ, ਹੁਣ ਤਾਂ ਆਪਾਂ ਇਹਦਾ ਵਿਆਹ ਕਰ ਦਈਏ ਜਲਦੀ।
ਹੋਰ ਪੁੱਤ, ਮੈਨੂੰ ਵੀ ਐਵੇਂ ਕੁੜੀ ਟਾਈਮ ਸਿਰ ਆਪਣੇ ਘਰੇ ਚਲੀ ਜਾਵੇ, ਮੇਰੇ ਸਿਰ ਤੋਂ ਬੋਝ ਲੈ ਜੇ। ਮੈਂ ਤਾਂ ਪੁੱਤ ਐਂ ਸੋਚਦੀ ਆ ਵੀ ਜਿਹੇ ਜੀ ਮੈਨੂੰ ਨੂੰਹ ਚੰਗੀ ਮਿਲੀ ਏ, ਇਹੋ ਜਿਹਾ ਮੈਨੂੰ ਜਵਾਈ ਮਿਲ ਜੇ, ਮੈਨੂੰ ਕੋਈ ਟੈਨਸ਼ਨ ਹੀ ਨਾ ਰਹੇ।
ਹਾਂਜੀ ਮਾਮੀ ਜੀ, ਇਹ ਤਾਂ ਹੈ। ਕੋਈ ਨਾ ਮਾਮੀ ਜੀ, ਤੁਸੀਂ ਟੈਨਸ਼ਨ ਨਾ ਲਓ, ਆਪਾਂ ਸਿੰਮੀ ਵਾਸਤੇ ਵਧੀਆ ਘਰ ਹੀ ਦੇਖਾਂਗੇ।
ਮਾਮੀ ਜੀ, ਕਿਹਦੇ ਵਾਸਤੇ ਦੇਖ ਰਹੇ ਹੋ ਘਰ ਵਧੀਆ?
ਨਹੀਂ, ਕਿਹਦੇ ਵਾਸਤੇ ਦੇਖਣਾ ਹੈ? ਤੇਰੀਆਂ ਹੀ ਗੱਲਾਂ ਚੱਲਦੀਆਂ ਸੀ, ਤੇਰੇ ਵਾਸਤੇ ਹੀ ਘਰ ਦੇਖਣਾ ਹੈ।
ਕਿਉਂ ਮਾਮੀ ਜੀ, ਆ ਮੇਰਾ ਘਰ ਨਹੀਂ ਹੈਗਾ? ਮੈਂ ਕਿਉਂ ਕਿਸੇ ਹੋਰ ਘਰੇ ਜਾਵਾਂ?
ਪੁੱਤ, ਧੀਆਂ ਨੂੰ ਤੇ ਆਪਦਾ ਘਰ ਛੱਡ ਕੇ ਜਾਣਾ ਹੀ ਪੈਂਦਾ ਬਗਾਨੇ ਘਰੇ। ਅਸੀਂ ਤੇਰੇ ਵਿਆਹ ਦੀਆਂ ਗੱਲਾਂ ਕਰਦੇ ਸੀ। ਹੁਣ ਤੇਰੀ ਭਾਬੀ ਨਹੀਂ ਆਪਦਾ ਘਰ ਛੱਡ ਕੇ ਆਈ, ਮੈਂ ਨਹੀਂ ਛੱਡ ਕੇ ਆਈ। ਹਰ ਇੱਕ ਕੁੜੀ ਨੂੰ ਇੱਕ ਨਾ ਇੱਕ ਦਿਨ ਜਾਣਾ ਹੀ ਪੈਂਦਾ ਹੈ।
ਮਾਮੀ ਜੀ, ਤੁਸੀਂ ਇੰਨੀ ਕਾਹਲੀ ਕਿਉਂ ਕਰਦੇ ਹੋ? ਹਜੇ ਤਾਂ ਮੈਂ ਪੜ੍ਹਦੀ ਆ। ਭਾਬੀ ਜੀ, ਕਹੋ ਨਾ ਤੁਸੀਂ ਮਾਮੀ ਜੀ ਨੂੰ।
ਲੈ, ਤੂੰ ਤਾਂ ਸੀਰੀਅਸ ਹੀ ਲੈ ਗਈ। ਅਸੀਂ ਤਾਂ ਬੈਠੇ ਉਹੀ ਗੱਲਾਂ ਕਰਦੇ ਸੀਗੇ। ਤੂੰ ਟੈਨਸ਼ਨ ਨਾ ਲੈ, ਹਜੇ ਨਹੀਂ ਤੇਰਾ ਵਿਆਹ ਕਰਦੇ, ਤੂੰ ਆਪਦਾ ਪੜ੍ਹ ਲਿਖ ਲੈ।
ਚਲੋ ਫੇਰ ਤਾਂ ਠੀਕ ਆ ਭਾਬੀ ਜੀ।
ਚੱਲ ਹੁਣ ਮੈਨੂੰ ਐਂ ਦੱਸ, ਮੈਂ ਤੇਰੇ ਵਾਸਤੇ ਕੀ ਬਣਾਵਾਂ? ਤੈਨੂੰ ਵੀ ਭੁੱਖ ਲੱਗੀ ਹੋਣੀ ਹੈ।